ਆਹੀ ਕਰੀ ਜਾਂਦਾ ਓਏ।
ਵੀਰੇ, ਮੇਰਾ ਦਿਲ ਕਰਦਾ ਸੀ ਮੈਂ ਏਦਾਂ ਨਾ ਹੱਥ ਫੜ ਕੇ ਖੜਾ।
ਮੇਰਾ ਵੀ ਇੱਕ ਦਿਲ ਦਲਕਾ, ਮੈਂ ਵੀ ਕਰ ਲਾਂ। ਹੈਂ ਹੈਂ ਸਾਲਿਆ, ਮੇਰੇ ਨਾਲ ਪੰਗੇ ਲੈਣਾ ਲੈਣਾ ਤੂੰ।
ਹਾਂ ਹਾਂ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਸ਼ੋਰੂਮ ਬਣਾਇਆ ਨਵਾਂ, ਕਿਸੇ ਨੂੰ ਕੋਈ ਡਿਸਕਾਊਂਟ ਨਹੀਂ ਦੇਣਾ, ਕਿਸੇ ਨੂੰ ਕੋਈ ਫ੍ਰੀ ਚੀਜ਼ ਨਹੀਂ ਦੇਣੀ। ਉਹ ਜੇ ਥੱਥਾ ਜੇ ਇੱਥੇ ਆ ਗਿਆ ਨਾ, ਕੁੱਟ ਕੇ ਭਜਾ ਦੇਣਾ।
ਉਹ ਇੱਥੇ ਕਿਉਂ ਆਊਗਾ? ਉਹ ਤਾਂ ਉੱਥੇ ਹੀ ਆਊਗਾ ਨਾ।
ਓਏ ਉਹ ਸਿਉਂਕ ਲੱਗੀ। ਆ ਲੈ ਆ ਲੈ ਆ ਲੈ
ਆ ਦਾ ਦਾ ਓਏ।
ਆ ਆ ਜੇ ਤੈਨੂੰ ਯਾਦ ਕਰਦੇ ਵੀਰੇ, ਹੁਣੇ ਗਾਲ ਕੱਢੀ।
ਆਵਾ ਓਲੂਮ ਆਇਆ।
ਹਾਂ, ਸ਼ੋਰੂਮ ਨਵਾਂ ਬਣਾਇਆ।
ਹਾਂ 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 ਹਾਂ।
ਆਈਆਂ ਆਈਆਂ ਆਈਆਂ।
ਕੋਈ ਨਹੀਂ ਆਈਆਂ ਨਹੀਂ ਵੀਰੇ, ਤੂੰ ਕੱਲਾ ਹੀ ਆਇਆ।
ਹਾਲੇ ਤਾਂ ਕੋਈ ਵੀ ਨਹੀਂ ਆਈ। ਆ ਰਹੀਆਂ, ਆ ਰਹੀਆਂ ਕੁੜੀਆਂ, ਆ ਰਹੀਆਂ ਕੁੜੀਆਂ, ਆ ਰਹੀਆਂ।
ਉਹ ਮੈਂ ਥੱਪੜੇ ਮਾਰੂ ਤੇਰੇ, ਕੁੜੀਆਂ ਕਰਦਾ ਰਹਿਣਾ, ਤੇਰੇ ਵਿਆਹ ਕਰ ਦੇਣਾ ਮੈਂ ਤੈਨੂੰ ਦੱਸੀ ਜਾਨਾ।
ਹੈਂ, ਵਿਆਹ ਕਰ ਦੇਣਾ ਮੇਰਾ? ਬੇਸ਼ੱਕ ਤੇ ਹੁਣੇ ਕਰ ਦੋ, ਮੈਂ ਨਹੀਂ ਡਰਦਾ। ਆ ਰਹੀਆਂ, ਆ ਰਹੀਆਂ ਕੁੜੀਆਂ।
ਇੱਧਰ। ਹਾਂ ਹਾਂਜੀ ਹਾਂ,
ਕੁੜੀਆਂ ਨਹੀਂ, ਆਈਆਂ ਆਈਆਂ ਆਈਆਂ।
ਝਾਈਆਂ ਆ ਰਹੀਆਂ, ਝਾਈਆਂ, ਝਾਈਆਂ ਵੀ ਆ ਰਹੀਆਂ ਉਹਨਾਂ ਦੀਆਂ।
ਅੰਦੇ ਦਾ ਮੂੰਹ ਅੰਦਰ ਲਾਓ ਇਹਲਾਂ।
ਮੂੰਹ ਬੰਦ ਕਰ ਲਾ ਅੰਦਿਆ ਜਾ।
ਉਹ ਆਪਦੀ ਤੇ ਊਂ ਚੋਂ।
ਹਾਂ, ਗੱਲ ਤਾਂ ਤੇਰੀ ਸਹੀ ਆ, ਬੋ ਮਾਰਦੀ ਆ। ਹੁਣ ਤੂੰ ਦਾ ਉਹ ਮੇਰੀ ਗੱਲ ਸੁਣ, ਮੈਂ ਥੱਪੜ ਮਾਰਨਾ ਤੇਰੇ।
ਆਈਆਂ ਆਈਆਂ।
ਆਈਆਂ ਆਈਆਂ ਕਰੀ ਜਾਂਦਾ, ਬੋਲੀ ਕੀ ਜਾਂਦਾ ਤੂੰ?
ਉਂਗਲੈਕੁਏਸ਼ਨ।
ਅੱਛਾ ਅੱਛਾ, ਉਹ ਕੀ ਕਹਿੰਦਾ ਪਿਆ ਯਾਰ?
ਉਂਗਲੈਕੁਏਸ਼ਨ।
ਅੱਛਾ, ਕੰਗ੍ਰੈਚੁਲੇਸ਼ਨ।
ਆ
Thank you, thank you, thank you.
ਓ ਤੇਰੀ ਸਾਲੇ ਜੱਫੀ ਖਰਾਬ ਕਰਤੀ।
ਓਏ
ਹਾਂ ਬਈ, ਕੀ?
ਅੜਾ ਅਦੀਆ ਓਲਮ ਓਲਿਆ।
Thank you.
ਬੋਲਿਆ।
ਉਹ ਵੀ ਹੈ ਅੰਗਲਾ ਆਵ ਏਲੀ ਅੱਛੀ ਆਨੂ ਐਂਡ ਨੂੰ ਲੈ ਕੇ ਆਉਂਦੀ।
ਓਏ ਰੰਗਲਾ ਪੰਜਾਬ, ਰੰਗਲਾ ਪੰਜਾਬ ਲਿਖਿਆ ਆ, ਅੰਗਲਾ ਪੰਜਾਬ। ਉਹਦੇ ਕੀ ਲਿਖਿਆ? ਉਹ ਪੜ।
ਅੱਲੇ ਅੱਲੇ।
ਉਹ ਬੱਲੇ ਬੱਲੇ ਲਿਖਿਆ, ਅੱਲੇ ਓਏ।
ਹਾਂ,
ਓਲ ਅੜਾ ਨਾ ਹੈ ਨਾ, ਅੜਾ ਓਲ।
ਕੀ ਬਣਾਇਆ ਆ? ਤਾਂ ਬਣਵਾਇਆ ਵੀ ਨਹੀਂ।
ਹਾਂ ਹਾਂ ਹਾਂ, ਜੋ ਵੀ ਠੀਕ ਕਹਿ ਰਿਹਾ ਤੂੰ, ਦੱਸ ਲੈਣਾ ਕਿ ਦਿਮਾਗ ਖਾਈ ਜਾਂਦਾ।
ਅੜਾ ਓਲ। ਹਾਂ, ਉਹ ਤਾਂ ਅਦੀਆ ਹੀ ਹਟ ਆਈ ਹੋਈ ਆ।
ਹੀ ਹਟ। ਹਾਂ, ਟੀ-ਸ਼ਰਟ ਬਹੁਤ ਵਧੀਆ ਵਾ।
ਆਣ ਕੇ ਵੀ ਉਸ ਆਣ ਕੇ ਵੀ ਉਸ ਅੱਚਾ ਦਾ ਅਗਲ ਉਲਾ ਊੜਾ ਦਾ ਆਡੋਆਣੀ।
ਓਏ ਪੰਜਾਬੀ 'ਚ ਗੱਲ ਕਰ, ਮੈਂ ਥੱਪੜ ਮਾਰੂ ਸਾਲਾ ਤਾਲੀਬਾਨੀ ਜਿਹਾ।
ਇੱਕ ਨਾ ਉਰਦੂ ਪਤਾ ਨਹੀਂ ਕਿੱਥੋਂ ਸਿੱਖ ਕੇ ਆਇਆ ਇਹ।
ਹਾਂ, ਪਤਾ ਨਹੀਂ ਕਿਹੜੀ ਭਾਸ਼ਾ ਬੋਲਦਾ ਰਹਿੰਦਾ।
ਓਏ ਈ ਹਟ ਤੇ ਲਿਖਿਆ ਹੋਇਆ।
ਉਹਦਾ ਲਿਖਿਆ ਹੋਇਆ ਨਾਨਕੇ ਵੀ ਖੁਸ਼ ਦਾਦਕੇ ਵੀ ਖੁਸ਼।
ਉਹੀ ਤਾਂ ਓਲਿਆ ਵਾ ਨਾ।
ਕੀ ਬੋਲਿਆ?
ਆਣ ਕੇ ਵੀ ਉਸ ਆਦ ਕੇ ਵੀ ਉਸ।
ਗਲਤ ਬੋਲਦਾ ਵੀਰੇ।
ਤੇ ਲੈਣਾ ਦੱਸ ਕੀ ਆ ਯਾਰ?
ਅੱਡੂ ਵੇਲੇ ਆਵਾਂਗੇ, ਓਟੇ ਹੋ ਕੇ ਆਵਾਂਗੇ, ਉਹ ਲਿਖਿਆ ਹੋਇਆ।
ਤੇਰੇ ਸੋਟੇ ਖਾਵਾਂ ਮੈਂ ਤਾਂ ਥੱਪੜੇ ਮਾਰੇ ਤੇ ਮੈਂ ਬੋਲੀ ਕੀ ਜਾਨਾ ਯਾਰ ਤੂੰ ਯਾਰ।
ਈ ਹਟ ਹੈ।
ਹੈਗੀ ਆ ਉਹ ਸਵੈਟ ਸ਼ਰਟ ਆਈ ਬਾਈ, ਬੜੀ ਘੈਂਟ ਉਸਤਾਦ ਜੀ।
ਐਵੇਂ ਐਂਟ ਆ।
ਓਏ ਹੋਏ ਹੋਏ, ਓਏ ਇਹਨੂੰ ਅੱਜ ਨਾ ਮੈਨੂੰ ਗੱਲ ਠੀਕ ਆ, ਇਹਨੂੰ ਆ ਦਿਖਾ, ਆ ਦਿਖਾ,
ਕਿਹੜੀ ਆ?
ਹਾਂ ਹਾਂ ਹਾਂ।
ਆ ਦੇ ਬਾਈ। ਓਏ ਹੋਏ, ਪੰਜਾਬ ਬੱਚਿਆਂ ਦਾ ਫੁੱਲ ਸੇ।
ਉਹ ਕਿੱਥੇ ਗਿਆ ਵੀਰੇ? ਪਹਿਲੇ ਹੀ ਭੱਜ ਗਿਆ।
ਓਏ
ਓਏ ਤੇ
ਉਹ ਸਾਲਾ ਮਗਰ ਕੀ ਕਰਦਾ? ਆਹ ਦੇਖ, ਆਹ ਫੁੱਲ ਸਾਈਜ਼ ਦਾ ਬੱਚਿਆਂ ਦਾ। ਇਹ ਵੀਰੇ ਉਹ ਸਵੈਟ ਸ਼ਰਟ ਆ
ਹੋਣੀ ਆ, ਇੰਨੇ ਦੀ ਆ।
ਇਹ ਬਾਈ ਆਪਣਾ ਫਿਰ ਤੇਰੇ ਵਾਲੇ ਪਹਿਲਾਂ ਲਾ ਕੇ 1950 ਦੀ ਆ, 900 ਨਹੀਂ, ਇਹ ਤਾਂ ਸਸਤੀ ਆ ਸੱਚ।
ਠੀਕ ਆ।
ਇਹ ਹੈਗੀ ਆ 799 ਦੀ।
ਹੁਣ ਇਹਨੂੰ ਇੱਥੇ ਆ ਕੇ ਰੱਖੋ, ਫਿਰ ਇਹ ਹਿਕੂਗੀ।
ਠੀਕ ਹੈ। ਇੱਕ ਹੋ ਗਈ।
ਮੈਂ ਨਹੀਂ ਲੈਣੀ ਇਹ।
ਤੂੰ ਲੈਣੀ ਨਹੀਂ?
ਇੰਨੇ ਥੋੜੀ।
ਇਹ ਨਹੀਂ, ਹੋਰ ਚੀਜ਼ ਦੇਖਦੇ ਆ।
ਕਿੱਧਰ ਜਾ ਰਿਹਾ ਹੈ? ਫੜ ਕੇ ਰੱਖੋ ਵੀਰੇ।
ਕਿ ਕੁਛ ਲਿਆ ਤਾਂ ਨਹੀਂ, ਪਹਿਲੇ ਹੀ ਫੜ ਲਈ।
ਐਪ ਵਾਲੀ ਇੱਕ ਹੈਗੀ, ਐਪ ਵਾਲੀ, ਐਪ ਵਾਲੀ।
ਹਾਂ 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 ਹਾਂ, ਐਪ ਵਾਲੀ ਹੈਗੀ ਆ।
ਹਾਂ ਹਾਂ ਹਾਂ, ਹੁੱਡੀ ਹੈਗੀ ਆਪਣੇ ਕੋਲ ਹੁੱਡੀ। ਆਹ ਦੇਖ, ਓਏ ਹੋਏ ਹੋਏ, ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇ ਵਾਲਾ ਉਸਤਾਦ।
ਉਹ ਉਸਤਾਦ ਇੰਨੇ ਦੀ ਆ?
ਹਾਂ ਹਾਂ, ਲੈ। ਇਹ ਭਾਈ 15 1550 ਦੀ। ਨਹੀਂ, ਮਹਿੰਗੀ ਆ, ਮਹਿੰਗੀ ਆ। ਇਹ 1999।
ਆਂਦਾ ਵੀ ਐਂਗਾ ਫਿਰ।
ਹਾਂ ਭਾਈ, ਲੈਜੈਂਡ ਆ।
ਠੀਕ ਆ, ਇਹ ਵੀ ਹਿੱਕ ਜੂਗੀ, ਇੱਥੇ ਰੱਖ ਲਓ, ਫਿਰ ਹਿੱਕੂਗੀ ਵਧੀਆ।
ਤੂੰ ਨਹੀਂ ਲੜੀ?
ਏਕਣੀ ਆਹੀਗਾ ਇਹ ਤਾਂ।
ਸਾਰਾ ਸਮਾਨ ਕਢਵਾਈ ਜਾਂਦਾ ਵੀਰੇ ਇਹ।
ਉਹ ਕੁੱਟ ਕੇ ਹੈ।
ਹੋ ਲੈਂਗੇ, ਹੋ ਲੈਂਗੇ।
ਲਹਿੰਗੇ ਨਹੀਂ ਹੈਗੇ, ਹੁੱਡੀਆਂ, ਟੀ-ਸ਼ਰਟਾਂ ਤੇ
ਉਹ ਨਾਲੇ ਹੋਲ ਹੂਲ ਸਾਨੂੰ ਨਹੀਂ ਪੈਂਦੇ।
ਐਂਗੇ ਨੀ ਐੜੇ ਹੋਲ।
ਲਹਿੰਗੇ ਨਹੀਂ ਆ।
ਕਹਿੰਦਾ ਹੋਲ ਹੈਗੇ, ਹੋਲ ਪੈਂਦੇ ਆ ਸਾਨੂੰ।
ਉਹ ਤੂੰ ਚੁੱਪ ਕਰ ਜਾ ਯਾਰ, ਕੀ ਬੋਲੀ ਜਾਂਦਾ? ਹਾਂ ਬਈ, ਹੋਰ ਦੱਸ।
ਹੋ ਲੈਂਗੇ ਹੋਲ।
ਹਾਲ ਹੈ, ਹਾਲ ਹੀ ਆ ਸਾਰਾ।
ਉਹ ਸਾਨੂੰ ਹੋਲ ਪੈਂਦੇ ਆ ਓਏ।
ਉਹ ਯਾਰ, ਤੂੰ ਕੀ ਬੋਲੀ ਜਾਂਦਾ ਯਾਰ? ਇੱਕ ਮਿੰਟ, ਉਹ ਸਮਝ ਤਾਂ ਲੈ, ਕੀ ਕਹਿਣਾ ਬਈ ਓਏ?
ਓਏ ਹੋ ਲੈਂਗੇ ਨੀ ਯਾਰ, ਉਲੇ ਵਾਲੇ ਵਾਲੇ ਹੋਲ।
ਹਾਂ ਹਾਂ, ਅੱਛਾ। ਓ ਯਾਰ, ਬੜੇ ਦਿਨਾਂ ਬਾਅਦ ਆਇਆ ਨਾ, ਕਹਿੰਦਾ ਭੰਗੜਾ ਪਾ ਲਓ।
ਹਾਂ ਹਾਂ।
ਹਾਂ ਹਾਂ, ਚੱਲ।
ਓ ਬੁਮਰੋ ਬੁਮਰੋ ਜਾਮ ਰੰਗ ਬੁਮਰੋ ਬੁਮਰੋ ਬੁਮ ਜਾਮ ਰੰਗ
ਸ਼ਾਮ ਲੱਗਾ ਬੁਮਰੋ ਬੁਮਰੋ।
ਓਏ ਆਏ ਕਿੱਥੇ ਹੋ ਤੂੰ
ਬੁਮਰੋ, ਆਏ ਹੋ ਕਿਸ ਬਗੀ ਆਸ। ਬਈ ਕੀ ਹੋਇਆ?
ਯਾਰ? ਹਟੋਲ ਹੰਗਿਆ, ਹਟੋਲ।
ਅੱਛਾ, ਪੈਟਰੋਲ ਮੋਟਰਸਾਈਕਲ 'ਚ ਹੈਗਾ। ਜਾ ਆਜਾ, ਮੋਟਰਸਾਈਕਲ 'ਚ ਹੈਗਾ।
ਆ ਜਾ, ਆ ਜਾ ਦੇ।
ਓਏ ਯਾਰ ਟੋਲ
ਪਿਸਤੌਲ ਆ ਲੈ, ਗੋਲੀ ਮਾਰਨੀ ਆ?
ਉਲੇ ਵਾਲੇ ਵਾਲੇ ਐ ਐ ਅਰਮ ਅਰਮ ਹੁੰਦੇ ਜਿਹੜੇ ਐ ਐ।
ਅੱਛਾ ਅੱਛਾ, ਸਟਾਲ ਮੰਗਦਾ ਸੀ ਯਾਰ। ਭਰਾਵਾ, ਸ਼ੁਕਰ ਆ ਅਸੀਂ ਚੌਲ ਮੰਗਾਉਣ ਲੱਗੇ।
ਆ
ਆ ਜਾ, ਆ ਜਾ, ਉੱਧਰ ਪਏ ਆ।
ਆ ਜਾ, ਇੱਧਰ ਪਏ ਆ, ਦੇਖ, ਆ ਦੇਖ,
ਇੱਧਰ ਆ, ਆ ਦੇ।
ਓਏ ਯਾਰ, ਇੱਥੇ ਉਸ ਕਾਰ ਦੀ ਇਹਦੇ ਚੋਂ
ਇੱਦਾਂ ਕਰ,
ਆ ਦੇਖ ਭਾਈ, ਸਟਾਲ ਬਣਵਾਏ ਨਵੇਂ।
ਉਧਰ ਚੱਲ।
ਕਿਹੜੇ ਆ
ਏ ਆਹ ਦੇਖ ਤੂੰ, ਓਏ ਹੋਏ ਹੋਏ, ਪੰਜਾਬ ਵਾਲੇ। ਆਹ ਦੇ, ਆਹ ਦੇ, ਆਹ ਦੇ, ਬੜਾ ਘੈਂਟ। ਆਹ ਦੇਖ ਬਾਈ, ਸੋਹਣਾ ਨਾ ਬਾਈ? ਘੈਂਟ ਆ ਨਾ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਘੈਂਟ ਆ ਨਾ?
ਯਾਰ? ਔਖਾ ਜਿਹਾ ਲੱਗਦਾ ਇਹਨੂੰ ਪਾ ਕੇ, ਇਹ ਨਹੀਂ ਲੈਣਾ।
ਕੀ ਲੱਗਦਾ?
ਅਰਧ ਹੁੰਦਾ ਆਸੇ ਆਸੇ
ਕੀ ਹੁੰਦਾ ਕੀ ਆ? ਵਧੀਆ ਤਾਂ ਯਾਰ, ਗਰਮ ਆ ਪੂਰਾ। ਤੂੰ ਤਾਂ
ਇਹ ਦੁਬਾਰਾ ਪਾ ਕੇ ਦੇਖ ਨਾ, ਦੁਬਾਰਾ ਪਾ ਕੇ ਦੇਖ,
ਥੱਪੜ ਜਿਹੇ ਆਂਦੇ ਆ ਯਾਰ।
ਥੱਪੜ ਨਹੀਂ ਆਂਦੇ।
ਦੁਬਾਰਾ ਪਾ ਕੇ ਦੇਖ।
ਉਹ ਪਤਾ ਕੀ ਆ, ਇਹ ਚ ਨਾ ਅਸੀਂ ਇੱਕ ਮੈਗਨੇਟ ਫਿੱਟ ਕੀਤਾ ਹੋਇਆ, ਜੇ ਕੋਈ ਪੈਸੇ ਨਾ ਨਾ ਦਵੇ, ਥੱਪੜ ਪੈਣ ਲੱਗ ਜਾਂਦੇ ਆ।
ਓਏ ਇੱਥੇ ਹੋ ਯਾਰ। ਕਿਹੜਾ ਨਹੀਂ, ਹੋਣਾ ਬਣਾਇਆ, ਹੋਣਾ ਬਣਾਇਆ ਵਾ।
ਵਧੀਆ ਨਾ? ਘੈਂਟ ਆ ਨਾ ਗੱਲ?
ਹਾਂ, ਇਹ ਨਹੀਂ, ਇਹ ਨਹੀਂ ਐਣਾ ਨਹੀਂ।
ਦੱਸ ਹੁਣ, ਦੇ ਦਈਏ ਆਹ ਵਾਲਾ? ਓ ਯਾਰ, ਤੂੰ ਲੈਣਾ ਕੀ ਭਰਾਵਾ, ਸਾਰਾ ਖਲਾਰਾ ਪਵਾਤਾ ਯਾਰ ਤੂੰ। ਯਾਰ ਕੀ ਕਰੀ ਕੀ ਜਾਨਾ ਯਾਰ ਤੂੰ?
ਮੈਂ ਤਾਂ ਦੇਖਣ ਆਇਆ ਸੀ ਨਵਾਂ ਔਰ ਓਲਿਆ ਇਹ ਹੈ ਹੀ ਆ।
ਯਾਰ ਅੱਧਾ ਘੰਟਾ ਹੋ ਗਿਆ ਤੈਨੂੰ ਯਾਰ ਬਾਈ ਯਾਰ।
ਫੇ ਯਾਰ ਏਦਾਂ, ਹਾਂ ਏਦਾਂ ਹੀ ਦੇਖ ਲੈ ਤੂੰ, ਕਢਵਾ ਕਢਵਾ ਕੇ ਕਿਉਂ ਕੱਲੀ ਕੱਲੀ ਚੀਜ਼ ਦੇਖ ਰਿਹਾ।
ਯਾਰ ਇਦਾਂ ਵੀ ਕਿਉਂ ਦੇਖ ਲੈ, ਵਿਹਲੇ ਆ ਯਾਰ ਆਪਾਂ ਯਾਰ।
ਮੈਂ ਫਿਰ ਆ ਕੇ ਦੇਖੂੰਗਾ ਇਹਨੂੰ, ਆ ਕੇ ਦੇਖੂੰਗਾ।
ਹਾਂ, ਵਿਹਲੇ ਆ ਅਸੀਂ।
ਆ ਕੇ ਦੇਖਦਾ ਮੈਂ, ਤੂੰ ਜਾ ਕੇ ਦੇਖ ਪਾ ਕੇ।
ਆ ਕੇ ਨਹੀਂ ਆ, ਆ ਕੇ ਹਾਂ
ਅੱਛਾ, ਗੱਲ ਸੁਣ ਲੈ ਮੇਰੀ, ਉਹ ਸੀਗੀ ਛੋਟੀ ਦੁਕਾਨ, ਤੂੰ ਭੱਜ ਲੈਂਦਾ ਸੀ।
ਦੇਖ ਦੇਖ ਆ ਹਾਂ।
ਆ ਮਾਰਕੀਟ ਵੱਡੀ ਆ, ਅਸੀਂ ਘੜੀਸ ਘੜੀਸ ਕੁੱਟਾਂਗੇ।
ਆ ਹਚਾਲੇ ਆ।
ਹਾਂ ਆ ਚੱਲ ਆ, ਆਹ ਦੇਖ, ਆਹ ਦੇਖ, ਘੁੰਮ ਕੇ ਦੇਖ, ਘੁੰਮ ਕੇ ਆ ਲੈ। ਸੱਤ ਅੱਠ ਵਾਰੀ ਘੁੰਮੇਗਾ ਨਾ ਪੰਜਾਬ ਤੇਰਾ ਪੂਰਾ ਸਾਰਾ ਪੰਜਾਬ ਘੁੰਮਿਆ ਜਾਊਗਾ।
ਠੀਕ ਆ, ਇੱਕ ਵਾਰ ਘੁੰਮਣਾ ਹੁੰਦਾ।
ਬਹੁਤ ਘੈਂਟ ਆ। ਆਹ ਦੇਖ, ਓਏ ਹੋਏ, ਮੈਨੇ ਸੱਤ ਵਾਰੀ ਘੁੰਮਣਾ ਹੁੰਦਾ।
ਹਾਂ, ਇਹ ਚ 7 ਕਲਰ ਹੈ ਨਾ, ਤਾਂ ਕਰਕੇ।
ਵੀਰੇ ਨਾ ਚੱਕਰ ਆ ਗਏ ਮੈਨੂੰ।
ਮੇਰੇ ਓਹੋ, ਅੱਖਾਂ 'ਚ ਕੁਝ ਪੈ ਗਿਆ ਲੱਗਦਾ। ਖੋਲ ਅੱਖ ਖੋਲ। ਓਏ ਹੋਏ, ਡੇਲਾ ਵਿੱਚ।
ਹਾਂ,
ਯਾਰ ਆ ਕੀ ਕਰਨ ਲੱਗ ਜਾਂਦਾ ਹੁਣ, ਤੈਨੂੰ ਪਤਾ ਨਹੀਂ ਲੱਗਦਾ?
ਭੱਜ ਗਿਆ,
ਉਹ ਭੱਜ ਗਿਆ।
ਭੱਜ ਗਿਆ। ਕਿੱਧਰ ਨੂੰ ਗਿਆ ਹੋਣਾ? ਇੱਧਰ ਗਿਆ ਹੋਣਾ ਜਾਂ ਇੱਧਰ ਨੂੰ ਗਿਆ ਹੋਣਾ?
ਹੂੰ, ਲੂਡੋ ਲਾ ਲਈ।
ਵੀਰੇ ਲਾਲ ਗੀਟ ਨਹੀਂ ਮੇਰੀ। ਲੈ ਇਸ ਵਾਰ ਲਾਲ ਆ, ਮੈਂ ਲਾਲ ਪਾਈ ਨਾ ਤੁਹਾਡੀ।
ਲਾਲ ਤੇਰੀ ਹਨਾ। ਸਾਲੇ ਭੱਜ ਗਿਆ ਉਹ। ਹਾਂ, ਨਵੇਂ ਸ਼ੋਰੂਮ 'ਚ ਚੋਰੀ ਕਰਾ ਦਿਆ।